ਪੰਜਾਬ ਸਰਕਾਰ ਵੱਲੋਂ ਅੱਜ ਯਾਨੀ ਕਿ 20 ਦਸੰਬਰ ਦਿਨ ਸ਼ਨੀਵਾਰ ਨੂੰ ਸੂਬੇ ਭਰ ਦੇ ਸਾਰੇ ਸਰਕਾਰੀ ਸਕੂਲਾਂ ਦੇ ਵਿੱਚ ਇੱਕ ਇਤਿਹਾਸਿਕ ਮੈਗਾ ਪੈਰੈਂਟ ਟੀਚਰ ਮੀਟਿੰਗ ਤੇ ਅਭਿਭਾਵਕ ਵਰਕਸ਼ਾਪ ਦਾ ਆਯੋਜਨ ਕੀਤਾ ਗਿਆ ਹੈ। ਇਹ ਉਪਰਾਲਾ ਮਾਪਿਆਂ ਦੀ ਭਾਗੀਦਾਰੀ ਥੀਮ ਅਧੀਨ ਕਰਵਾਇਆ ਗਿਆ ਹੈ, ਜਿਸ ਦਾ ਮੁੱਖ ਮਕਸਦ ਬੱਚਿਆਂ ਦੀ ਸਿੱਖਿਆ ਵਿੱਚ ਮਾਪਿਆਂ ਨੂੰ ਸਰਗਰਮ ਸਾਥੀ ਬਣਾਉਣਾ ਹੈ। ਇਸ ਰਾਜ ਪੱਧਰੀ ਕਾਰਜਕ੍ਰਮ ਲਈ ਪਹਿਲਾਂ ਹੀ ਵੱਡੇ ਪੱਧਰ ਤੇ ਤਿਆਰੀ ਕੀਤੀ ਗਈ ਸੀ। ਲਗਭਗ 40,000 ਤੋਂ ਵੱਧ ਅਧਿਆਪਕਾਂ ਨੂੰ ਬਲਾਕ ਤੇ ਕਲਸਟਰ ਪੱਧਰ ਤੇ ਵਿਸ਼ੇਸ਼ ਤਰਬੀਅਤ ਦਿੱਤੀ ਗਈ, ਤਾਂ ਜੋ ਹਰ ਸਕੂਲ ਵਿੱਚ ਘੱਟੋ-ਘੱਟ ਇੱਕ ਪ੍ਰਸ਼ਿਕਸ਼ਿਤ ਅਧਿਆਪਕ ਵਰਕਸ਼ਾਪ ਦਾ ਸੁਚਾਰੂ ਤਰੀਕੇ ਦੇ ਨਾਲ ਸੰਚਾਲਨ ਕਰ ਸਕੇ। ਨਾਲ ਹੀ ਸਕੂਲ ਮੈਨੇਜਮੈਂਟ ਕਮੇਟੀਆਂ ਨੂੰ ਵੀ ਸਰਗਰਮ ਕਰਕੇ ਅਭਿਭਾਵਕਾਂ ਨੂੰ ਜੋੜਨ ਦੀ ਮਹੱਤਵਪੂਰਨ ਭੂਮਿਕਾ ਦਿੱਤੀ ਗਈ ਹੈ। ਇਹ ਮੈਗਾ ਉਪਰਾਲਾ ਪ੍ਰੀ ਪ੍ਰਾਇਮਰੀ ਤੋਂ ਲੈ ਕੇ ਸੀਨੀਅਰ ਸੈਕੰਡਰੀ ਤੱਕ ਦੇ ਲਗਭਗ 27 ਲੱਖ ਅਭਿਭਾਵਕਾਂ ਤੱਕ ਪਹੁੰਚਿਆ ਹੈ। ਇਸ ਵਰਕਸ਼ਾਪ ਦੀ ਮਿਆਦ 1 ਤੋਂ 1.5 ਘੰਟਾ ਰਹੀ ਹੈ, ਜਿਸ ਤੋਂ ਬਾਅਦ ਮੈਗਾ PTM ਕਰਵਾਈ ਗਈ ਹੈ। ਸਾਰੇ ਸਕੂਲਾਂ ਵਿੱਚ ਇੱਕੋ ਜਿਹਾ ਢਾਂਚਾ ਅਪਣਾਇਆ ਗਿਆ ਹੈ। ਇਸ ਵਰਕਸ਼ਾਪ ਦਾ ਮੁੱਖ ਉਦੇਸ਼ ਮਾਪਿਆਂ ਨੂੰ ਬੱਚਿਆਂ ਦੇ ਭਾਵਨਾਤਮਕ ਤੇ ਸਮਾਜਿਕ ਵਿਕਾਸ ਵਿੱਚ ਆਪਣੀ ਭੂਮਿਕਾ ਬਾਰੇ ਜਾਗਰੂਕ ਕਰਨਾ ਹੈ। ਇਸ ਮੌਕੇ ਕਈ ਮਾਪਿਆਂ ਨੇ ਸਰਕਾਰ ਦਾ ਧੰਨਵਾਦ ਕਰਦੇ ਹੋਏ ਕਿਹਾ ਹੈ ਕਿ ਅੱਜ ਸਰਕਾਰੀ ਸਕੂਲਾਂ ਦੇ ਵਿੱਚ ਉਹ ਸੁਵਿਧਾਵਾਂ ਮਿਲ ਰਹੀਆਂ ਨੇ ਜੋ ਪਹਿਲਾਂ ਸਿਰਫ ਪ੍ਰਾਈਵੇਟ ਸਕੂਲਾਂ ਦੇ ਵਿੱਚ ਹੀ ਦੇਖਣ ਨੂੰ ਮਿਲਦੀਆਂ ਸਨ। ਖਾਸ ਕਰਕੇ ਬੱਸ ਸੇਵਾ ਦੀ ਮਾਪਿਆਂ ਵੱਲੋਂ ਭਰਪੂਰ ਸਰਾਹਨਾ ਕੀਤੀ ਗਈ ਹੈ। ਦੂਰ ਦੁਰਾਡੇ ਪਿੰਡਾਂ ਤੋਂ ਬੱਚਿਆਂ ਨੂੰ ਸੁਰੱਖਿਅਤ ਤਰੀਕੇ ਦੇ ਨਾਲ ਸਕੂਲ ਲਿਆਂਦਾ ਤੇ ਵਾਪਸ ਛੱਡਿਆ ਜਾ ਰਿਹਾ ਹੈ, ਜਿਸ ਨਾਲ ਗਰੀਬ ਤੇ ਮੱਧ ਵਰਗ ਦੇ ਪਰਿਵਾਰਾਂ ਨੂੰ ਵੱਡਾ ਲਾਭ ਮਿਲਿਆ ਹੈ। ਮਾਪਿਆਂ ਨੇ ਕਿਹਾ ਹੈ ਕਿ ਅੱਜ ਉਹ ਮਾਣ ਮਹਿਸੂਸ ਕਰਦੇ ਨੇ ਕਿ ਉਹਨਾਂ ਦੇ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਚੰਗੀ ਸਿੱਖਿਆ ਹਾਸਿਲ ਕਰ ਰਹੇ ਨੇ। ਪੰਜਾਬ ਸਰਕਾਰ ਦਾ ਇਹ ਉਪਰਾਲਾ ਘਰ ਅਤੇ ਸਕੂਲ ਦੇ ਸਾਂਝੇ ਯਤਨਾਂ ਦੇ ਨਾਲ ਬੱਚਿਆਂ ਦੇ ਸੁਨਹਿਰੇ ਭਵਿੱਖ ਵੱਲ ਇੱਕ ਮਜ਼ਬੂਤ ਕਦਮ ਸਾਬਿਤ ਹੋ ਰਿਹਾ ਹੈ। ਇਸ ਸਬੰਧ ਵਿੱਚ ਗੁਰਦਿਆਲ ਸਿੰਘ, ਰਵਿੰਦਰ ਸਿੰਘ ਅਤੇ ਸਕੂਲ ਮੁਖੀ ਮਾਨਿਕਾ ਕੌਸ਼ਲ ਵੱਲੋਂ ਕੀ ਕੁਝ ਕਿਹਾ ਗਿਆ ਹੈ, ਜਰਾ ਤੁਸੀਂ ਵੀ ਗੌਰ ਦੇ ਨਾਲ।
ਐਡਮਿਸ਼ਨ ਲਿੱਤੀ ਸੀਗੀ ਨਾ, ਤੇ ਮੇਰੇ ਖਿਆਲ ਜਿੰਨੇ ਇਹਦੇ ਪੇਰੈਂਟਸ ਖੁਸ਼ ਸੀਗੇ ਨਾ, ਉਹਨਾਂ ਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਸੀਗਾ ਕਿ ਮੇਰਾ ਬੱਚਾ ਐਮੀਨੈਂਸ ਦਾ ਟੈਸਟ ਕਲੀਅਰ ਕਰਕੇ ਆਇਆ ਹੈ। ਸਿਰਫ ਐਮੀਨੈਂਸ ਦਾ ਟੈਸਟ ਕਲੀਅਰ ਕਰਕੇ ਇਸ ਕਲਾਸਰੂਮ 'ਚ ਬਹਿਣਾ ਸਿਰਫ ਇੱਕੋ ਹੀ ਗੱਲ ਨਹੀਂ ਹੈ। ਉਸ ਕਲਾਸਰੂਮ 'ਚ ਬਹਿ ਕੇ ਆਪਣੇ ਮਾਪਿਓ ਦੇ ਸੁਪਨਿਆਂ ਨੂੰ ਸਾਕਾਰ ਹੁੰਦੇ ਦੇਖਣਾ, ਤੇ ਉਹਦਾ ਸਬੂਤ ਤੁਹਾਡੇ ਸਾਹਮਣੇ ਹੀ ਹੈ। ਰਾਸ਼ਟਰੀ ਅਵਿਸ਼ਕਾਰ ਅਭਿਆਨ ਇੱਕ ਪ੍ਰੋਜੈਕਟ ਹੈ ਜਿਹੜੀ ਕਿ ਪੰਜਾਬ ਸਰਕਾਰ ਜੋ ਚਲਾ ਰਹੀ ਹੈ, ਉਸ ਪ੍ਰੋਜੈਕਟ 'ਚ ਇਹ ਬੱਚਾ ਪਹਿਲੀ ਪੋਜੀਸ਼ਨ ਲੈ ਕੇ ਆਇਆ ਹੈ। ਤੇ ਕਿਉਂ ਨਾ ਅਸੀਂ ਕਹੀਏ ਕਿ ਬੱਚਿਆਂ ਦੇ ਸੁਪਨੇ ਸੱਚ ਨਹੀਂ ਹੁੰਦੇ? ਉਹਨਾਂ ਦੀਆਂ ਮਿਹਨਤਾਂ ਜਿਹੜੀਆਂ ਨਾ, ਉਹ ਪੂਰੀਆਂ ਦੀਆਂ ਪੂਰੀਆਂ ਕਬੂਲ ਹੋ ਰਹੀਆਂ ਹੈ, ਜਦੋਂ ਬੱਚਾ ਐਮੀਨੈਂਸ 'ਚ ਸਾਡੇ ਟੀਚਰਸ ਕੋਲ ਪੜ੍ਹਦਾ ਹੈ ਔਰ ਜਿਹੜੀਆਂ ਇੱਥੇ ਦਿੱਤੀਆਂ ਗਈਆਂ ਸੁਵਿਧਾਵਾਂ ਹੈ, ਉਹਨਾਂ ਨੂੰ ਮਾਣਦਾ ਹੈ। ਤੋ ਇਸ ਬੱਚੇ ਦਾ ਬਲਾਕ ਪੱਧਰ ਤੇ ਤੇ ਉਸ ਤੋਂ ਬਾਅਦ ਡਿਸਟ੍ਰਿਕਟ ਪੱਧਰ ਤੇ ਪਹਿਲਾ ਸਥਾਨ ਲੈ ਕੇ ਆਣਾ, ਇਹ ਇਸ ਚੀਜ਼ ਨੂੰ ਸਾਬਿਤ ਕਰਦਾ ਹੈ ਕਿ ਕਿਸ ਤਰ੍ਹਾਂ ਦੀ ਕੁਆਲਿਟੀ ਐਜੂਕੇਸ਼ਨ ਜਿਹੜੀ ਹੈ, ਉਹ ਇਸ ਸਕੂਲ ਵੱਲੋਂ ਦਿੱਤੀ ਜਾ ਰਹੀ ਹੈ। ਤੇ ਉਹ ਪਹਿਲਾ ਸਥਾਨ ਹਾਸਲ ਕਰਨ ਵਾਲਾ ਇਸ ਸਕੂਲ ਆਫ ਐਮੀਨੈਂਸ ਦਾ ਬੱਚਾ, ਉਹਨੂੰ ਅਸੀਂ ਸਨਮਾਨਿਤ ਕਰਾਂਗੇ ਤੇ ਪੇਰੈਂਟਸ ਦੇ ਨਾਲ ਹੀ ਲੋ ਬੱਚੇ।
So Saksham Bhardwaj is really bringing laurels to this institution ਔਰ ਇਸ ਤਰ੍ਹਾਂ ਦੇ ਅਣਗਿਣਤ ਬੱਚੇ ਨੇ ਜਿਹੜੇ ਨੀਟ ਚੋਂ ਕੁਆਲੀਫਾਈ ਹੋ ਕੇ, IIT ਚੋਂ ਕੁਆਲੀਫਾਈ ਹੋ ਕੇ, ਕਲੈਟ ਚੋਂ ਕੁਆਲੀਫਾਈ ਹੋ ਕੇ ਸਾਡੇ ਸਕੂਲ, ਸਾਡੀ ਸੰਸਥਾ ਦਾ ਮਾਣ ਵਧਾ ਰਹੇ। ਸੋ ਸਾਨੂੰ ਮਾਣ ਹੈ ਇਹਨਾਂ ਬੱਚਿਆਂ ਤੇ, ਜੋ ਸਾਡੇ ਆਉਣ ਵਾਲੇ ਸੁਨਹਿਰੀ ਭਵਿੱਖ ਦੀ ਕਾਮਨਾ ਕਰਦੇ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੈਂ ਰਵਿੰਦਰ ਸਿੰਘ ਜੀ।
ਰਵਿੰਦਰ ਜੀ, ਕੀ ਕਹਿਣਾ ਚਾਹੋਗੇ, ਪੇਰੈਂਟਸ ਮੀਟਿੰਗ ਹੋ ਰਹੀ ਹੈ, ਪਹਿਲਾਂ ਕਦੀ ਤੁਸੀਂ ਸੋਚਿਆ ਸੀਗਾ ਕਿ ਸਕੂਲਾਂ ਦੇ ਵਿੱਚ, ਸਰਕਾਰੀ ਸਕੂਲਾਂ ਦੇ ਵਿੱਚ ਹੋਏਗੀ ਇਸ ਤਰ੍ਹਾਂ ਮੀਟਿੰਗ ਵਗੈਰਾ?
ਨਹੀਂ ਸਰ ਜੀ, ਪਹਿਲੋਂ ਕਦੀ ਸੋਚਿਆ ਨਹੀਂ ਕਿ ਨਾ ਕਦੀ ਹੋਈ ਹੈ, ਨਾ ਕਦੀ ਗਈ ਕਦੀ। ਐਤਕੀਂ ਪਹਿਲੀ ਵਾਰੀ ਤਾਂ ਹੋਇਆ ਕਿ ਬਹੁਤ ਚੰਗਾ ਲੱਗਦਾ ਜੀ ਕਿ ਬੱਚਿਆਂ ਬਲਕਿ ਪੜ੍ਹਾਈ ਵੱਲ ਧਿਆਨ ਰੱਖਦੇ, ਬੱਚੇ ਵੀ ਆਪ ਕਰਦੇ ਆ, ਸਟਾਫ ਵੀ ਬਹੁਤ ਵਧੀਆ ਜੀ, ਜਿਹੜਾ ਬੱਚਿਆਂ ਦਾ ਖਿਆਲ ਰੱਖਦਾ ਜੀ।
ਤੁਹਾਡਾ ਬੱਚਾ ਕਿੰਨਵੀਂ ਚ ਪੜ੍ਹਦਾ ਹੈ ਜੀ?
ਮੇਰਾ ਬੱਚਾ 9th ਚ ਪੜ੍ਹਦਾ ਜੀ।
ਤੇ ਕੀ ਕੁਝ ਬੱਚਾ ਪੜ੍ਹਾਈ ਦੇ ਵਿੱਚ ਠੀਕ ਹੈ ਜਾਂ ਕੀ ਕੁਝ ਮੈਮ ਵੱਲੋਂ ਜਿਹੜਾ ਬਰੀਫ ਕੀਤਾ ਗਿਆ, ਤੁਹਾਡੇ ਨਾਲ ਗੱਲਬਾਤ ਕੀਤੀ ਗਈ ਹੈ?
ਨਹੀਂ, ਬੱਚਾ ਬਹੁਤ ਵਧੀਆ ਪੜ੍ਹਦਾ ਪਿਆ ਜੀ। ਬਾਕੀ ਬੱਚੇ ਨਾਲ ਨਾਲ ਅਗਾੜੀ ਮਿਹਨਤ ਕਰਨੀ ਪੈਣੀ ਬੱਚੇ ਨੂੰ। ਜੇ ਬੱਚਾ ਮਿਹਨਤ ਕਰੂਗਾ, ਉਹਦਾ ਫਾਇਦਾ ਜੀ। ਬਾਕੀ ਸਟਾਫ ਤੇ ਜਿਹੜਾ ਆਪਣੇ ਪੇਰੈਂਟਸ ਆ, ਜੇ ਸਟਾਫ ਜਿਹੜਾ ਉਹ ਤੇ ਬੱਚੇ ਨੂੰ ਸਿਰਫ ਗਾਈਡ ਕਰ ਸਕਦਾ ਨਾ, ਬਾਕੀ ਬੱਚੇ ਨੂੰ ਆਪ ਕਰਨਾ ਪੈਣਾ ਸਾਰਾ ਕੁਝ।
ਹੁਣ ਸਰਕਾਰੀ ਸਕੂਲਾਂ ਦਾ ਜਿਹੜਾ ਮਿਆਰ ਕਾਫੀ ਵੱਧ ਚੁੱਕਾ ਹੈ, ਤਾਂ ਹੁਣ ਕਾਫੀ ਲੋਕ ਜਿਹੜੇ ਨੇ ਉਹ ਸਰਕਾਰੀ ਸਕੂਲ ਦੇ ਵਿੱਚ ਪੜ੍ਹਾਉਣਾ ਆਪਣੇ ਬੱਚੇ ਨੂੰ ਪ੍ਰੈਫਰੈਂਸ ਕਰਦੇ ਨੇ। ਕੀ ਕਹਿਣਾ ਚਾਹੋਗੇ?
ਸਰ, ਇਹ 'ਚ ਹੈ ਕਿ ਜਿਹੜਾ ਆਪਾਂ ਪ੍ਰਾਈਵੇਟ ਬੱਚੇ ਪੜ੍ਹਦੇ ਆ, ਉਹ 'ਚ ਆਪਾਂ ਇੰਨਾ ਖਰਚਾ ਵੀ ਕਰਦੇ ਆ, ਇਹ 'ਚ ਸਰਕਾਰ ਆਪਾਂ ਨੂੰ ਉਹੀ ਸਾਰੀ ਫੈਸਿਲਿਟੀਆਂ ਮਤਲਬ ਦੇ ਰਹੀ ਆ ਫ੍ਰੀ 'ਚ। ਤੇ ਹਰ ਇੱਕ ਬੱਚੇ ਨਾਲ ਸਾਥ ਖਲੋ ਰਿਹਾ ਜੀ, ਸਟਾਫ ਵੀ ਚੰਗਾ, ਬੱਚਾ ਹੈ ਕਿ ਅਗਾੜੀ ਹੈ ਕਿ ਬੱਚਾ ਵਧੀਆ ਪੜ੍ਹ ਸਕਦਾ।
ਠੀਕ। ਹਾਂਜੀ ਮੈਮ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਅਮਨਦੀਪ ਭਾਰਦਵਾਜ।
ਮੈਮ, ਕੀ ਕਹਿਣਾ ਚਾਹੋਗੇ, ਅੱਜ ਪੇਰੈਂਟਸ ਮੀਟਿੰਗ ਹੈ, ਪਹਿਲਾਂ ਕਦੇ ਸੋਚਿਆ ਸੀਗਾ ਕਿ ਸਰਕਾਰੀ ਸਕੂਲ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਮੀਟਿੰਗਸ ਹੋਣਗੀਆਂ? ਕਿਉਂਕਿ ਅਕਸਰ ਅਸੀਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਹੀ ਅਸੀਂ ਮੀਟਿੰਗ ਦੇਖਦੇ ਸੀ।
ਹਾਂਜੀ ਸਰ, ਹਾਂਜੀ, ਮੈਂ ਇਹ ਪਹਿਲੀ ਵਾਰੀ ਵੇਖਿਆ ਕਿ ਸਰਕਾਰੀ ਸਕੂਲ ਦੇ ਵਿੱਚ ਇਸ ਤਰ੍ਹਾਂ ਮੀਟਿੰਗਾਂ ਹੋ ਰਹੀਆਂ ਨੇ। ਬੱਚੇ ਦੀ ਪੜ੍ਹਾਈ ਵੱਲ ਬਹੁਤ ਧਿਆਨ ਦਿੱਤਾ ਜਾ ਰਿਹਾ। ਬੱਚਿਆਂ ਨੂੰ ਮਤਲਬ ਕਿ ਹਰ ਇੱਕ ਚੰਗੀ ਦਿਸ਼ਾ ਦਿੱਤੀ ਜਾ ਰਹੀ ਹੈ, ਹਰ ਇੱਕ ਚੀਜ਼ ਸਿਖਾਈ ਜਾ ਰਹੀ ਹੈ। ਬੱਚੇ ਵੱਲ ਬਹੁਤ ਧਿਆਨ ਦਿੱਤਾ ਜਾ ਰਿਹਾ। ਪਹਿਲੇ ਦੀ ਨਾਲੋਂ ਤੇ ਬਹੁਤ, ਮੀਨਸ ਕਿ ਬਹੁਤ ਇੱਕ ਅਲੱਗ ਚੀਜ਼ ਵੇਖਣ ਨੂੰ ਮਿਲੀ ਹੈ ਸਰਕਾਰੀ ਸਕੂਲਾਂ ਦੇ ਵਿੱਚ। ਜਿਹੜੀ ਚੀਜ਼ ਅਸੀਂ ਕਦੀ ਸੋਚੀ ਨਹੀਂ ਸੀ, ਸਾਡੇ ਬੱਚੇ ਅੱਜ ਉਸ ਜਗ੍ਹਾ 'ਤੇ ਆ, ਉਹ ਚੀਜ਼ ਕਰਦੇ ਪਏ ਆ। ਬੜਾ ਮਤਲਬ ਇੱਕ ਸਕੂਨ ਮਿਲਦਾ ਇਹ ਚੀਜ਼ ਦੇਖ ਕੇ, ਬਹੁਤ ਅੱਛਾ ਲੱਗਦਾ, ਬਹੁਤ ਅੱਛਾ ਫੀਲ ਹੁੰਦਾ।
ਕਿਉਂਕਿ ਪਹਿਲਾਂ ਲੋਕਾਂ ਦੇ ਦਿਮਾਗ ਦੇ ਵਿੱਚ ਚੱਲਦਾ ਸੀਗਾ ਕਿ ਸਰਕਾਰੀ ਸਕੂਲ ਦੇ ਵਿੱਚ ਬੱਚੇ ਨਹੀਂ ਪੜ੍ਹਾਉਣੇ, ਪਰ ਲੇਕਿਨ ਹੁਣ ਸਿੱਖਿਆ ਕ੍ਰਾਂਤੀ ਦੇ ਤਹਿਤ ਅੱਜ ਸਰਕਾਰੀ ਸਕੂਲਾਂ ਦੀ ਜਿਹੜੀ ਹੈ ਨੁਹਾਰ ਜਿਹੜੀ ਉਹ ਚੇਂਜ ਕੀਤੀ ਗਈ ਹੈ ਔਰ ਬੱਚੇ ਵਧੀਆ ਐਜੂਕੇਸ਼ਨ ਲੈ ਰਹੇ ਨੇ। ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਤਾਂ ਹੈ, ਇੱਕ ਨਵਾਂ ਰੂਪ ਦਿੱਤਾ ਗਿਆ ਸਰਕਾਰੀ ਸਕੂਲ ਨੂੰ, ਜੋ ਕਿ ਬੱਚਾ, ਜੋ ਫੈਸਿਲਿਟੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਮਿਲਦੀ ਪਈ ਸੀ, ਉਹ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਵੀ ਐਮੀਨੈਂਸ ਦੇ ਤੌਰ 'ਤੇ ਹਰ ਇੱਕ ਤਰ੍ਹਾਂ ਦੀ ਸਹੂਲਤ ਬੱਚਿਆਂ ਨੂੰ ਮਿਲਦੀ ਪਈ ਆ। ਬੱਚੇ ਬਹੁਤ ਵਧੀਆ ਕਰਦੇ ਪਏ ਆ, ਬਹੁਤ ਵਧੀਆ ਲੱਗ ਰਿਹਾ।
ਕੀ ਸਮਝਦੇ ਹੋ, ਸਰਕਾਰ ਦੇ ਇਸ ਉਪਰਾਲੇ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ, ਬਹੁਤ ਵਧੀਆ, ਬਹੁਤ ਚੰਗਾ ਲੱਗਾ ਇਹ ਸਭ ਦੇਖ ਕੇ।
ਜੀ ਸਰ, ਕੀ ਨਾਮ ਹੈ ਜੀ ਆਪਣਾ?
ਨਾਮ ਗੁਰਲਾਲ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਪਿੰਡ ਜਠੌਲ ਤੋਂ।
ਕੀ ਕਹਿਣਾ ਚਾਹੋਗੇ ਸਰ, ਕਾਫੀ ਦੂਰ ਤੋਂ ਤੁਸੀਂ ਆਪਣੇ ਬੱਚੇ ਨੂੰ ਇੱਥੇ ਪੜ੍ਹਾਉਣ ਵਾਸਤੇ ਆ ਰਹੇ ਹੋ, ਕੀ ਕੁਝ ਖਾਸ ਜਿਹੜਾ ਆ ਸਕੂਲ ਦੇ ਵਿੱਚ, ਐਮੀਨੈਂਸ ਸਕੂਲ ਦੇ ਵਿੱਚ ਤੁਹਾਨੂੰ ਮਿਲਿਆ?
ਸਰ ਵੇਖੋ, ਪਹਿਲਾਂ ਤੇ ਆਪਾਂ ਸਰਕਾਰ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੰਨੀ ਸਹੂਲਤ ਦਿੱਤੀ ਆ ਐਮੀਨੈਂਸ ਸਕੂਲ ਨੂੰ। ਸਾਡੇ ਪਿੰਡ ਦੇ ਵਿੱਚ ਤੇ ਪਿੰਡਾਂ 'ਚ ਤੁਹਾਨੂੰ ਪਤਾ ਕਿਵੇਂ ਦੇ ਸਕੂਲ ਆ, ਬਹੁਤ ਹੀ ਸਕੂਲਾਂ ਦੇ ਵਿੱਚ ਕਾਫੀ ਦੇ ਪਹਿਲਾਂ ਦੇ ਟੀਚਰ ਨਹੀਂ ਹੈਗੇ। ਸਾਡੀ ਇਹ ਇੱਛਾ ਸੀ, ਚਲੋ ਸਾਡਾ ਬੱਚਾ ਸਕੂਲ ਕਿਸੇ ਚੰਗੇ 'ਚ ਪੜ੍ਹੇ ਅਤੇ ਸਾਨੂੰ ਵੀ ਕੋਈ ਅਹਿਸਾਸ ਹੋਵੇ ਕਿ ਸਾਡਾ ਬੱਚਾ ਕਿਸੇ ਚੰਗੇ ਸਕੂਲ 'ਚ ਪੜ੍ਹਨ ਦਿਆ। ਸਾਡੇ ਬੱਚੇ ਨੇ ਚਲੋ ਪੇਪਰ ਪਾਸ ਕੀਤਾ ਹੈ ਅਤੇ ਚਲੋ ਚੰਗੇ ਸਕੂਲੇ ਆਣ ਕੇ ਆਪਣੇ ਪੜ੍ਹਾਈ ਦਿਆ ਕਰਨ। ਅਸੀਂ ਇਸ ਚੀਜ਼ 'ਤੇ ਬੜਾ ਖੁਸ਼ ਹਾਂ ਕਿ ਚਲੋ ਕਦੇ ਇੰਨਾ ਸੋਚਿਆ ਵੀ ਨਹੀਂ ਸਾਡਾ ਬੱਚਾ ਕਦੇ ਸ਼ਹਿਰ ਆਊਗਾ, ਚਾਹੇ ਚੰਗੇ ਸਕੂਲ ਦੇ ਵਿੱਚ ਪੜ੍ਹੂਗਾ। ਅਤੇ ਇੰਨੀ ਸਰਕਾਰ ਦੀ ਬੜੀ ਦੇਣ ਹੈ ਜਿਹੜੀ ਚਲੋ ਸਕੂਲਾਂ ਨੂੰ ਬੱਸਾਂ ਦਿੱਤੀਆਂ ਅਤੇ ਥਾਂ ਥਾਂ ਤੋਂ ਜਾ ਕੇ ਬੱਚਿਆਂ ਨੂੰ ਲੈ ਕੇ ਆਉਂਦੇ ਆ।
ਬੱਸਾਂ ਦੀ ਗੱਲ ਕਰੀਏ ਤੇ ਇਹ ਅਕਸਰ ਅਸੀਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਦੇਖਦੇ ਸਨ ਤਾਂ ਪ੍ਰਾਈਵੇਟ ਸਕੂਲ ਦੇ ਜਿਹੜੇ ਬੱਚੇ ਨੇ ਉਹ ਬੱਸਾਂ ਦੇ ਵਿੱਚ ਸਫ਼ਰ ਕਰਦੇ ਸਨ ਤੇ ਸਕੂਲ ਜਾਣ ਲਈ, ਪਰ ਹੁਣ ਸਰਕਾਰੀ ਸਕੂਲ ਦੇ ਵਿੱਚ ਇਹ ਕੁਝ ਫੈਸਿਲਿਟੀਆਂ ਮਿਲ ਰਹੀਆਂ ਨੇ, ਕਿਸ ਤਰ੍ਹਾਂ ਦਾ ਲੱਗਿਆ?
ਪਹਿਲਾਂ ਤਾਂ ਚਲੋ ਆਪਾਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਹੀ ਜ਼ਿਆਦਾਤਰ ਵੇਖਦੇ ਰਹੇ ਹਾਂ ਕਿ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਤੋਂ ਬੱਸਾਂ ਲੈਣ ਆਉਂਦੀਆਂ ਸੀ। ਹਰੇਕ ਹੀ ਮਾਪਿਆਂ ਦਾ ਇਹੀ ਹੁੰਦਾ ਸੀ ਮਨ ਦੇ ਵਿੱਚ ਕਿ ਸਾਡੇ ਬੱਚੇ ਵੀ ਚਲੋ ਬੱਸਾਂ ਦੇ ਵਿੱਚ ਕਿਤੇ ਆਉਣਗੇ। ਇਹ ਚਲੋ ਸਰਕਾਰ ਦਾ ਵੀ ਬੜਾ ਧੰਨਵਾਦ ਹੈ ਜਿਨ੍ਹਾਂ ਬੱਚਿਆਂ ਨੂੰ ਦਿੱਤਾ। ਚਲੋ ਹੁਣ ਬੱਚਿਆਂ ਦੀ ਬੜੀ ਇਹਨੇ ਸਰਕਾਰ ਨੇ ਫੈਸਿਲਿਟੀ ਦਿੱਤੀ ਹੈ ਸਕੂਲਾਂ ਦੇ ਵਿੱਚ, ਦੂਰ ਦੁਰਾਡੇ ਤੋਂ ਬੱਚਿਆਂ ਤੋਂ ਲੈ ਕੇ ਆਉਂਦੇ ਆ। ਅਟਾਰੀ ਲਾਗੇ ਇੱਥੋਂ 22 ਕਿਲੋਮੀਟਰ ਦੂਰ ਹੈਗਾ ਪਿੰਡ ਜਠੌਲ, ਜਿੱਥੋਂ ਇਹਨੂੰ ਬੱਚੇ ਬਲਜਿੰਦਰ ਸਿੰਘ ਨੂੰ ਲੈ ਕੇ ਆਉਂਦੀ ਹੈ, ਉੱਥੇ ਹੀ ਬੱਸ ਛੱਡ ਕੇ ਆਉਂਦੀ, ਉੱਥੋਂ ਹੀ ਲੈ ਕੇ ਆਉਂਦੀ।
ਹਾਂਜੀ ਮੈਮ, ਕੀ ਨਾਮ ਹੈ ਜੀ ਆਪਣਾ?
ਮਾਨਿਕਾ ਕੌਸ਼ਲ।
ਮੈਮ, ਕੀ ਕਹਿਣਾ ਚਾਹੋਗੇ, ਅੱਜ ਪੇਰੈਂਟਸ ਮੀਟਿੰਗ ਹੋ ਰਹੀ ਹੈ ਤਾਂ ਕੀ ਕੁਝ ਬਰੀਫ ਕੀਤਾ ਜਾ ਰਿਹਾ ਪੇਰੈਂਟਸ ਨੂੰ?
ਪੇਰੈਂਟਸ ਟੀਚਰ ਮੀਟਿੰਗ ਜਿਹੜੀ ਹੈ ਨਾ, ਸਿੱਖਿਆ ਦਾ ਮਿਆਰ ਹੋਰ ਉੱਚਾ ਚੁੱਕਣ ਲਈ ਕਰਵਾਈ ਜਾ ਰਹੀ ਹੈ, ਪਰ ਇਹੋ ਜਿਹਾ ਜਿਹੜਾ ਮਿਆਰ ਜਿਹੜਾ ਹੈ ਸਰਕਾਰੀ ਸਕੂਲਾਂ 'ਚ ਚੁੱਕਿਆ ਜਾਏਗਾ, ਕਦੀ ਕਿਸੇ ਨੇ ਸੋਚਿਆ ਵੀ ਨਹੀਂ ਸੀਗਾ। ਜੇ ਅਸੀਂ ਗੱਲ ਕਰੀਏ ਬੇਸਿਕ ਫੈਸਿਲਿਟੀਜ਼ ਦੀ, ਬੇਸਿਕ ਫੈਸਿਲਿਟੀਜ਼ ਤੇ ਬਹੁਤ ਪਿੱਛੇ ਰਹਿ ਗਈ ਹੈ। ਅਸੀਂ ਸਰਕਾਰੀ ਸਕੂਲਾਂ ਦੇ ਜੋ ਤੁਸੀਂ ਅੱਜ ਕਲਾਸਰੂਮਸ ਦੇਖ ਰਹੇ ਹੋ, ਜੋ ਡਿਜੀਟਲ ਐਜੂਕੇਸ਼ਨ ਦੇਖ ਰਹੇ ਹੋ, ਜੋ ਪ੍ਰਾਇਓਰਟਾਈਜੇਸ਼ਨ ਦੇਖ ਰਹੇ ਹੋ, ਹਰੇਕ ਸਬਜੈਕਟ ਦੀ ਲੈਬ, CCTV cameras, ਹਰੇਕ ਜਗ੍ਹਾ ਤੇ ਵਾਈਫਾਈ ਦੀ ਫੈਸਿਲਿਟੀ, ਬਿਹਤਰੀਨ ਕੰਪਿਊਟਰ ਲੈਬਸ, AI ਦੇ ਥਰੂ ਅਟਲ ਟਿੰਕਰਿੰਗ ਲੈਬਸ ਜਿਹੜੀ ਪੜ੍ਹਾਈ ਹੋ ਰਹੀ ਹੈ, ਹਰ ਵੇਲੇ ਸਿਕਿਉਰਿਟੀ ਗਾਰਡਸ ਦਾ ਬਾਹਰ ਹੋਣਾ, ਚਾਰ ਦੀਵਾਰੀ, ਕਿਹੜੀ ਚੀਜ਼ ਦੀ ਗੱਲ ਕਰੀਏ ਤੇ ਕਿਹੜੀ ਛੱਡੀਏ। ਸਰਕਾਰੀ ਸਕੂਲ ਕਦੀ ਵੀ ਇਸ ਤਰ੍ਹਾਂ ਦੇ ਨਹੀਂ ਦੇਖੇ ਸੀਗੇ, ਸਰਕਾਰੀ ਸਕੂਲਾਂ ਦੀ ਨੁਹਾਰ ਬਦਲਦੀ ਕਦੀ ਇਸ ਤਰ੍ਹਾਂ ਨਹੀਂ ਸੀ ਦੇਖੀ। ਤੇ ਸਭ ਤੋਂ ਵੱਡੀ ਗੱਲ ਕਿ ਪੇਰੈਂਟਸ ਨੂੰ ਇੰਨਾ ਮਾਨ ਸਨਮਾਨ ਦੇ ਕੇ, ਉਹਨਾਂ ਦੇ ਨਾਲ ਮੀਟਿੰਗ ਕਰਕੇ, ਬੱਚਿਆਂ ਦੇ ਉਜਵਲ ਭਵਿੱਖ ਬਾਰੇ ਸੋਚ ਕੇ ਸਾਨੂੰ ਖੁਦ ਨੂੰ ਹੀ ਬੀਇੰਗ ਟੀਚਰ ਬਹੁਤ ਅੱਛਾ ਲੱਗਦਾ ਹੈ। ਜਦੋਂ ਅਸੀਂ ਬੱਚਿਆਂ ਦੇ ਹਰੇਕ ਆਸਪੈਕਟ ਦੀ ਗੱਲ ਕਰਦੇ ਹਾਂ ਪੇਰੈਂਟਸ ਦੇ ਨਾਲ, ਉਹਨਾਂ ਨੂੰ ਕਿਸ ਤਰ੍ਹਾਂ ਸੈਂਡਵਿਚ ਫੀਡਬੈਕ ਦੇਣੀ ਹੈ, ਕਿਹੜੇ ਉਹਨਾਂ ਦੇ ਅੱਛੇ ਗੁਣ ਨੇ, ਕਿਹੜੀਆਂ ਬੁਰਾਈਆਂ ਜਿਹੜੀਆਂ ਅਸੀਂ ਦੂਰ ਕਰ ਸਕਦੇ ਹਾਂ ਮਿਲ ਕੇ, ਜਦੋਂ ਉਸ ਬਾਰੇ ਡਿਸਕਸ਼ਨ ਹੁੰਦੀ ਹੈ, ਸਰਕਾਰ ਦੁਆਰਾ ਬਿਹਤਰੀਨ ਪ੍ਰੋਜੈਕਟਸ ਚਲਾਏ ਜਾਂਦੇ ਨੇ ਜਿਹੜੇ, ਉਹਨਾਂ ਬਾਰੇ ਡਿਸਕਸ਼ਨ ਹੁੰਦੀ ਹੈ, ਤੇ ਉਹ ਪੇਰੈਂਟਸ ਦਾ ਵੀ ਜਿਹੜਾ ਨਾ ਸਿਰ ਗਰਵ ਦੇ ਨਾਲ ਉੱਪਰ ਉੱਠਦਾ ਹੈ। ਤੇ ਇੱਥੇ ਗੱਲ ਸਿਰਫ ਨੇੜੇ ਤੇੜੇ ਜਿਹੜੇ ਘਰ ਨੇ ਉਹਨਾਂ ਦੇ ਬੱਚਿਆਂ ਦੀ ਨਹੀਂ ਹੋ ਰਹੀ। ਤੁਹਾਨੂੰ ਇਹ ਜਾਣ ਕੇ ਬਹੁਤ ਅੱਛਾ ਲੱਗੇਗਾ ਕਿ ਜਿਹੜੀ ਟਰਾਂਸਪੋਰਟ ਫੈਸਿਲਿਟੀ ਜਿਹੜੀ ਸਿਰਫ ਅੱਜ ਤੱਕ ਪਬਲਿਕ ਸਕੂਲ 'ਚ ਦੇਖੀ ਗਈ ਸੀ, ਇੱਕ ਗਰੀਬ ਮਾਂ-ਪਿਓ ਦਾ ਸੁਪਨਾ ਹੁੰਦਾ ਹੈ ਕਿ ਉਹਦਾ ਬੱਚਾ ਵੀ ਬਹੁਤ ਵਧੀਆ ਯੂਨੀਫਾਰਮ ਪਾ ਕੇ ਉਹਨਾਂ ਕਲਾਸਾਂ 'ਚ, ਉਹਨਾਂ ਸ਼ਾਨਦਾਰ ਕਲਾਸਾਂ 'ਚ ਬੈਠੇ ਜਿੱਥੇ ਪ੍ਰਾਈਵੇਟ ਸਕੂਲ ਦੇ ਬੱਚੇ ਬੈਠਦੇ ਨੇ। ਪਰ ਯਕੀਨ ਮੰਨੋ, ਅੰਮ੍ਰਿਤਸਰ ਦੇ ਕਿਸੇ ਵੀ ਪਬਲਿਕ ਸਕੂਲ ਨਾਲੋਂ ਘੱਟ ਨਹੀਂ ਹੈ ਸਾਡਾ ਸਰਕਾਰੀ ਸਕੂਲ। ਇੰਨਾ ਬਿਹਤਰੀਨ ਫਰਨੀਚਰ, ਇੰਨੀ ਵਧੀਆ ਯੂਨੀਫਾਰਮ, ਤੇ ਜਿਹੜੇ ਦੂਰ ਪਿੰਡਾਂ 'ਚ ਰਹਿੰਦੇ ਬੱਚੇ ਸੀਗੇ, ਜਿਨ੍ਹਾਂ ਦਾ ਸੁਪਨਾ ਸੀਗਾ ਕਿ ਅਸੀਂ ਵੀ ਇਸ ਅੱਛੀ ਸੰਸਥਾ ਦਾ ਪਾਰਟ ਬਣੀਏ, ਐਮੀਨੈਂਸ ਦਾ ਟੈਸਟ ਕਲੀਅਰ ਕਰਕੇ ਅੱਜ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਕਸੇਲ ਤੋਂ ਸਾਡੇ ਕੋਲ ਬੱਚੇ ਆ ਰਹੇ ਨੇ, ਗੰਡੀਵਿੰਡ ਤੋਂ ਬੱਚੇ ਆ ਰਹੇ ਨੇ। ਤੇ ਕਿਉਂ ਆ ਰਹੇ ਨੇ, ਕਿਉਂ ਇਸ ਸੁਪਨੇ ਨੂੰ ਸਾਕਾਰ ਹੁੰਦਾ ਦੇਖ ਰਹੇ ਨੇ? ਕਿਉਂਕਿ ਟਰਾਂਸਪੋਰਟ ਫੈਸਿਲਿਟੀ ਦਿੱਤੀ ਗਈ ਹੈ। ਟਰਾਂਸਪੋਰਟ ਫੈਸਿਲਿਟੀ ਦੇ ਨਾਲ ਇੱਕ ਗਰੀਬ ਮਾਂ-ਬਾਪ ਦਾ ਬੱਚਾ ਜਿਹੜਾ ਦੂਰ ਦੁਰਾਡੇ ਪਿੰਡ 'ਚ ਰਹਿੰਦਾ ਨਾ, ਅੱਜ ਵੀ ਉਹ ਮਾਣ ਮਹਿਸੂਸ ਕਰ ਰਿਹਾ ਸਰਕਾਰ ਤੇ ਕਿ ਜਿਨ੍ਹਾਂ ਨੇ ਉਹਨਾਂ ਦੇ ਬੱਚਿਆਂ ਦੇ ਸੁਪਨਿਆਂ ਨੂੰ ਪੂਰਾ ਕਰ ਦਿਖਾਇਆ, ਉਹਨਾਂ ਦੇ ਬੱਚਿਆਂ ਦੇ ਸੁਪਨਿਆਂ ਨੂੰ ਨਵੀਂ ਉਡਾਨ ਦਿੱਤੀ ਹੈ ਸਕੂਲ ਆਫ ਐਮੀਨੈਂਸ ਬਣਾ ਕੇ। ਤੇ ਸ਼ਾਇਦ ਪੇਰੈਂਟ ਟੀਚਰ ਮੀਟਿੰਗ ਇੱਕ ਇਹੋ ਜਿਹਾ ਜਰੀਆ ਹੈ ਜਿੱਥੇ ਅਸੀਂ ਤਿੰਨਾਂ ਐਸਪੈਕਟਸ ਤੋਂ, ਬੱਚਿਆਂ ਨੂੰ ਲੈ ਕੇ, ਟੀਚਰ ਨੂੰ ਲੈ ਕੇ ਤੇ ਪੇਰੈਂਟਸ ਨੂੰ ਲੈ ਕੇ ਇੱਕ ਬੱਚਿਆਂ ਦੇ ਉਜਵਲ ਭਵਿੱਖ ਦੀ ਕਿੱਦਾਂ ਆਸ ਕਰ ਸਕਦੇ ਹਾਂ, ਉਹ ਦਿਖਾਇਆ ਗਿਆ ਇਸ ਪੀਟੀ ਮੀਟ 'ਚ। ਤੇ ਮੈਂ ਤੁਹਾਨੂੰ ਮਿਲਾਣਾ ਚਾਹਾਂਗੀ ਇਸੇ ਤਰ੍ਹਾਂ ਸਾਡੇ ਦੂਰ ਦੁਰਾਡੇ ਪਿੰਡ ਤੋਂ ਆਏ ਇੱਕ ਬੱਚੇ ਤੇ ਉਹਦੇ ਪੇਰੈਂਟਸ ਦੇ ਨਾਲ ਗੱਲਬਾਤ ਕਰਵਾਉਣਾ ਚਾਹਾਂਗੇ ਕਿ ਕਿਸ ਤਰ੍ਹਾਂ ਉਹਨਾਂ ਨੂੰ ਫਖਰ ਮਹਿਸੂਸ ਹੋ ਰਿਹਾ ਹੈ ਕਿ ਉਹ ਇਸ ਸਕੂਲ ਦਾ, ਇਸ ਸੰਸਥਾ ਦਾ ਪਾਰਟ ਨੇ।